ਪਿੰਡ ਨੀਲੋਵਾਲ ਦੇ ਵਿੱਚ ਇੱਕ ਚੋਰੀਆਂ ਕਰਦਾ ਫੜਿਆ ਗਿਆ। ਦੇਖੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਨੀਲੋਵਾਲ ਦੀਆਂ ਨੇ, ਜਿੱਥੇ ਕਿ ਲੋਕਾਂ ਨੇ ਮੌਕੇ ਤੇ ਉਹਨੂੰ ਕਾਬੂ ਕੀਤਾ ਤੇ ਪੁਲਿਸ ਨੂੰ ਬੁਲਾਇਆ ਗਿਆ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ IPN ਤੇ। ਦਰਸ਼ਕੋ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਪਿੰਡ ਨੀਲੋਵਾਲ ਦੀਆਂ। ਪਿੰਡ ਨੀਲੋਵਾਲ ਦੇ ਵਿੱਚ ਤਕਰੀਬਨ ਜੋ ਸੁਣਨ ਮੁਤਾਬਕ ਆਇਆ ਵੀ 10 ਤੋਂ 20 ਚੋਰੀਆਂ ਜਿਹੜੀਆਂ ਹੋ ਚੁੱਕੀਆਂ ਨੇ। ਇਹ ਚੋਰੀਆਂ ਜਿਹੜੀਆਂ ਮੋਟਰਾਂ ਦੇ ਉੱਤੇ ਹੋਈਆਂ ਨੇ, ਮੋਟਰਾਂ ਦੇ ਉੱਤੋਂ ਮੰਜੇ ਤੱਕ, ਪਤੀਲੀਆਂ ਤੱਕ ਨਹੀਂ ਛੱਡੇ। ਜਿਹੜੀਆਂ ਤੁਸੀਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਹੜੇ ਲੋਕ ਮੌਕੇ ਤੇ ਕਾਬੂ ਕੀਤਾ ਗਿਆ ਚੋਰ। ਇਹ ਤਸਵੀਰਾਂ ਦੇ ਤੁਸੀਂ ਦੇਖ ਰਹੇ ਹੋ, ਪਿੰਡ ਦੇ ਲੋਕਾਂ ਨੇ ਆਪ ਇਹਨੂੰ ਅੱਗੇ ਆ ਕੇ ਫੜ ਕੇ ਚੋਰ ਨੂੰ ਪੁਲਿਸ ਦੇ ਹਵਾਲੇ ਕੀਤਾ ਹੈਗਾ, ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ। ਇਹ ਮੌਕੇ ਤੇ ਛਾਜਲੀ ਪੁਲਿਸ ਵੀ ਪਹੁੰਚੀ ਹੈ, ਉਹਨਾਂ ਦੇ ਹਵਾਲੇ ਇਸ ਚੋਰ ਨੂੰ ਕੀਤਾ ਗਿਆ। ਸੁਣਨ ਮੁਤਾਬਕ ਇਹ ਵੀ ਗੱਲ ਆਈ ਹੈ ਵੀ ਇਹ ਜਿਹੜਾ ਚੋਰ ਹੈ, ਹੋਰ ਵੀ ਚੋਰੀਆਂ ਦੇ ਵਿੱਚ ਇਨਵੋਲਵ ਹੈ, ਆਲੇ ਦੁਆਲੇ ਪਿੰਡਾਂ ਦੇ ਵਿੱਚ ਚੋਰੀਆਂ ਕਰਦਾ ਸੀਗਾ। ਇਸ ਨੂੰ ਕਾਬੂ ਕੀਤਾ ਗਿਆ ਛਾਜਲੀ ਪੁਲਿਸ ਦੇ ਵੱਲੋਂ। ਪਰ ਇਹ ਵੀ ਸੁਣਨ ਦੇ ਵਿੱਚ ਨਾਲ ਨਾਲ ਗੱਲ ਆਈ ਹੈ, ਜਿਹੜੀ ਅਸਲ ਸੱਚਾਈ ਹੈ ਵੀ ਛਾਜਲੀ ਪੁਲਿਸ ਨੇ ਇਹ ਅੱਗੇ ਹੋਰ ਧਰਮਗੜ੍ਹ ਦੀ ਪੁਲਿਸ ਦੇ ਹਵਾਲੇ ਇਸ ਚੋਰ ਨੂੰ ਕੀਤਾ ਗਿਆ ਹੈਗਾ। ਉਹਨਾਂ ਵੱਲੋਂ ਦੱਸਣ ਮੁਤਾਬਕ ਇਹ ਵੀ ਗੱਲ ਸਾਹਮਣੇ ਆਈ ਹੈ ਵੀ ਇਹ ਜਿਹੜਾ ਚੋਰ ਹੈ, ਕਿਸੇ ਹੋਰ ਵੀ ਕਿਸੇ ਪਰਚਿਆਂ ਦੇ ਵਿੱਚ ਇਨਵੋਲਵ ਹੈ, ਜਿਸ ਕਰਕੇ ਇਹਦੀ ਤਫਤੀਸ਼ ਕਰਨਗੇ। ਇਸ ਤਫਤੀਸ਼ ਦੇ ਨਾਲ ਜਿਹੜੀ ਵੀ ਅੱਗੇ ਗੱਲ ਸਾਹਮਣੇ ਆਏਗੀ, ਉਹ ਅੱਗੇ ਗੱਲ ਰੱਖਾਂਗੇ। ਜੁੜੇ ਰਹੋ IPN ਦੇ ਨਾਲ। ਤਸਵੀਰਾਂ ਤੁਹਾਨੂੰ ਪੂਰੀਆਂ ਦਿਖਾ ਰਹੇ ਹਾਂ, ਇਹ ਨੀਲੋਵਾਲ ਦੀਆਂ ਤਸਵੀਰਾਂ ਤੁਸੀਂ ਦੇਖੀਆਂ ਜਾਣੀਆਂ। ਇਹਦੇ ਵਿੱਚ ਉਹ ਲੋਕ ਵੀ ਮੌਜੂਦ ਖੜੇ ਨੇ ਮੌਕੇ ਤੇ, ਜਿਨ੍ਹਾਂ ਦੇ ਪਹਿਲਾਂ 20 ਮੋਟਰਾਂ ਤੇ ਤਕਰੀਬਨ ਚੋਰੀਆਂ ਹੋ ਚੁੱਕੀਆਂ ਨੇ। ਤਸਵੀਰਾਂ ਤੁਸੀਂ ਪੂਰੀਆਂ ਦੇਖ ਰਹੇ ਹੋ, ਜਿੱਥੇ ਕਿ ਚੋਰ ਕਾਬੂ ਕੀਤਾ ਗਿਆ ਹੈ, ਇੱਥੇ ਉਹ ਲੋਕ ਵੀ ਮੌਕੇ ਤੇ ਮੌਜੂਦ ਨੇ ਜਿਨ੍ਹਾਂ ਦੀਆਂ ਤਕਰੀਬਨ 20 ਮੋਟਰਾਂ ਦੇ ਉੱਤੇ ਚੋਰੀਆਂ ਹੋ ਚੁੱਕੀਆਂ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪੂਰੀਆਂ।
ਤੁਸੀਂ ਕੌਣ?
ਹੈਂ?
ਤੂੰ ਕੌਣ?
ਬਾਬੇ ਕਾਲੇ ਦਾ ਮੁੰਡਾ।
ਫਿਰ ਰਹਿਣ ਦੇ, ਚੁੱਪ ਕਰ ਦੇ, ਤੂੰ ਕਾਹਤੋਂ ਕਹੀ ਜਾਂਦਾ ਫੜਾ
ਕੀ ਹਾਲ ਨੇ?
ਦੋਸਤੋ, ਚੱਲਦੀ ਚੱਲਦੀ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਕਿਤੇ ਹੋਰ ਵੀ ਚੋਰੀਆਂ ਹੋਈਆਂ ਨੇ ਤਾਂ ਉਹ ਵੀ ਸਾਹਮਣੇ ਆ ਸਕਣ, ਕਿਉਂਕਿ ਉਹ ਲੋਕ ਵੀ ਸਾਹਮਣੇ ਆ ਕੇ ਦੱਸ ਸਕਣ ਵੀ ਇਸ ਬੰਦੇ ਵੱਲੋਂ ਕਿੱਥੇ ਕਿੱਥੇ ਚੋਰੀਆਂ ਕੀਤੀਆਂ ਗਈਆਂ ਨੇ। ਸੋ ਇਹ ਪੂਰੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਜਰੂਰ ਕਮੈਂਟ ਬਾਕਸ ਦੇ ਵਿੱਚ ਜਾਣਕਾਰੀ ਸਾਂਝੀ ਕਰਿਓ ਤੇ ਚੱਲਦੀ ਚੱਲਦੀ ਵੀਡੀਓ ਨੂੰ ਵੀ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਕਿਤੇ ਹੋਰ ਚੋਰੀਆਂ ਹੋ ਰਹੀਆਂ ਨੇ, ਉਹ ਹੋਣ ਤੋਂ ਬਚ ਜਾਣ। ਤੇ ਜੇ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਕੋਈ ਚੋਰੀ ਹੋ ਰਹੀ ਹੈ ਤਾਂ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆ ਕੇ ਉਸ ਚੋਰ ਨੂੰ ਕਾਬੂ ਕਰਵਾਇਆ ਜਾ ਸਕੇ। ਸਤਿ ਸ਼੍ਰੀ ਅਕਾਲ, ਜੁੜੇ ਰਹੋ IPN ਦੇ ਨਾਲ, ਮਿਲਾਂਗੇ ਕਿਸੇ ਹੋਰ ਖਬਰ ਦੇ ਨਾਲ।